ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਆਪਦੇ ਪੇਪਰ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਪੰਜਾਬੀ ਪੇਪਰ ਕੁਆਲੀਫਾਈ ਨੇਚਰ ਦਾ ਜੋ ਐਗਜ਼ਾਮ ਹੈ, ਉਸ ਦੀਆਂ ਮੈਂ ਵੀਡੀਓਜ਼ ਪਹਿਲਾਂ ਦੇ ਚੁੱਕਾ ਹਾਂ। ਕਿਹੜੀਆਂ-ਕਿਹੜੀਆਂ ਹੋ ਗਈਆਂ ਹਨ ਆਪਣੀਆਂ, ਜਿਵੇਂ ਕਿ ਇੱਥੇ ਲਿਖਿਆ ਹੋਇਆ ਹੈ ਜੀਵਨੀ ਅਤੇ ਰਚਨਾਵਾਂ। ਦੋਸਤੋ, ਇਹ ਸਿਲੇਬਸ ਹੈ ਪੰਜਾਬੀ ਦਾ, ਜੋ ਕੁਆਲੀਫਾਈ ਨੇਚਰ ਦਾ ਐਗਜ਼ਾਮ ਉਸਦਾ ਸਿਲੇਬਸ ਹੈ। ਤਾਂ ਇਹ ਆਪਣਾ ਸਾਰਾ ਹੋ ਗਿਆ ਹੈ। ਇਸ ਦੇ ਵਿੱਚ ਦੋ ਤਿੰਨ ਗੁਰੂ ਰਹਿ ਗਏ ਹਨ, ਉਹਨਾਂ ਦੇ ਜੀਵਨੀ ਅਤੇ ਰਚਨਾਵਾਂ ਬਾਰੇ ਕੁਐਸਚਨ ਹਨ, ਤੁਹਾਨੂੰ ਉਹ ਵੀ ਵੀਡੀਓ ਮਿਲ ਜਾਣਗੀਆਂ। ਜੇਕਰ ਦੋਸਤੋ ਗੁਰੂਆਂ ਵਾਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਦੇਖ ਲੈਣਾ, ਪਲੇਲਿਸਟ ਦੇ ਵਿੱਚ ਪਈਆਂ ਹੋਈਆਂ ਹਨ। ਅਤੇ ਉਸ ਤੋਂ ਬਾਅਦ ਆਪਾਂ ਕੀਤਾ ਸੀ ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਵਿੱਚ ਸ਼ੁੱਧ ਰੂਪ, ਮਤਲਬ ਕਿ ਟਰਾਂਸਲੇਸ਼ਨ ਆ ਗਿਆ, ਤਾਂ ਇਹ ਵੀ ਹੋ ਗਿਆ। ਦੋਸਤੋ, ਇੱਕ ਆਪਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕੀਤਾ ਸੀ, ਜੋ ਕਿ ਪੇਪਰ ਏ ਅਤੇ ਬੀ ਦੇ ਲਈ ਦੋਨੋਂ ਦੇ ਲਈ ਹੀ ਮੋਸਟ ਇੰਪੋਰਟੈਂਟ ਟੋਪਿਕ ਹੈ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਪੰਜਾਹ ਨੰਬਰ ਦਾ ਪੇਪਰ ਹੈ ਅਤੇ ਇਸ ਦੇ ਵਿੱਚੋਂ ਅਸੀਂ ਕੀ ਹੈ ਪੱਚੀ ਨੰਬਰ ਲੈਣੇ ਹਨ, ਤਾਂ ਕੀ ਹੈ ਸਾਡਾ ਪੇਪਰ ਕੁਆਲੀਫਾਈ ਹੋ ਜਾਵੇਗਾ। ਤਾਂ ਦੋਸਤੋ, ਪੱਚੀ ਨੰਬਰਾਂ ਦੀ ਗੱਲ ਨਹੀਂ, ਅਸੀਂ ਕਿੰਨੇ ਲੈਣੇ ਹਨ? ਪੰਜਾਹ ਦੇ ਵਿੱਚੋਂ ਅਸੀਂ ਪੰਜਾਹ ਹੀ ਲੈਣੇ ਹਨ ਅਤੇ ਪੰਤਾਲੀ ਤੱਕ ਕੀ ਹੈ ਤੁਹਾਡੇ ਆਰਾਮ ਨਾਲ ਆ ਸਕਦੇ ਹਨ, ਜੇਕਰ ਤੁਸੀਂ ਵੀਡੀਓਜ਼ ਦੇ ਇੱਕ ਇੱਕ ਕੁਐਸਚਨ ਨੂੰ ਚੰਗੀ ਤਰ੍ਹਾਂ ਨਾਲ ਸਮਝ ਕੇ ਕਰੋਗੇ। ਦੋਸਤੋ, ਇਹੀ ਪੇਪਰਾਂ ਦੇ ਵਿੱਚ ਪੀ ਵਾਈ ਕਿਊ ਕੁਐਸਚਨ ਹਨ, ਇਹੀ ਆ ਰਹੇ ਹਨ, ਮੋਸਟ ਰਿਪੀਟਡ ਕੁਐਸਚਨ ਹਨ, ਜੋ ਕਿ ਥਰੈਟੀਕਲ ਵੀ ਕਰਾਇਆ ਜਾਵੇਗਾ ਅਤੇ ਐਮ ਸੀ ਕਿਊ ਨਾਲ ਤੁਹਾਡੀ ਕੀ ਹੈ ਪ੍ਰੈਕਟਿਸ ਵੀ ਕਰਵਾਈ ਜਾਵੇਗੀ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੋ ਕਿ ਅੱਜ ਦੀ ਵੀਡੀਓ ਹੈ ਵਿਰੋਧਾਰਥਕ ਸ਼ਬਦ ਦੀ ਹੈ, ਤਾਂ ਅੱਜ ਆਪਾਂ ਉਸ ਦੇ ਬਾਰੇ ਗੱਲ ਕਰਾਂਗੇ। ਤਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਜੋ ਇਹ ਦੂਸਰਿਆਂ ਨੂੰ ਵੀ ਪਤਾ ਲੱਗ ਸਕੇ ਪੰਜਾਬੀ ਪੇਪਰ ਦਾ ਕੀ ਕੀ ਸਿਲੇਬਸ ਹੈ ਅਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਆ ਸਕਦੀਆਂ ਹਨ। ਅਤੇ ਜੇਕਰ ਤੁਸੀਂ ਪਹਿਲਾਂ ਹੀ ਕੀਤੀ ਹੋਵੇਗੀ ਤਾਂ ਪੇਪਰ ਜੋ ਕਿ ਸੈਕਿੰਡ ਪੇਪਰ ਹੋਵੇਗਾ ਗੌਰਮੈਂਟ ਜੋਬ ਦਾ, ਉਸ ਨੂੰ ਈਜ਼ੀਲੀ ਕਰੈਕ ਕਰ ਸਕੋਗੇ। ਜੇਕਰ ਤੁਹਾਡੀ ਤਿਆਰੀ ਉਸਦੀ ਫੁੱਲ ਹੈ ਬਟ ਪੇਪਰ ਏ ਦੀ ਨਹੀਂ ਹੈ, ਤਾਂ ਕੀ ਹੈ ਤੁਸੀਂ ਨੌਕਰੀ ਤੋਂ ਵਾਂਝੇ ਰਹਿ ਜਾਓਗੇ। ਤਾਂ ਦੋਸਤੋ, ਇਹ ਨੌਬਤ ਨਾ ਆਵੇ, ਇਸ ਲਈ ਕੀ ਹੈ ਤੁਸੀਂ ਇੱਕ ਇੱਕ ਚੀਜ਼ ਕਰਕੇ ਚੱਲੋ। ਦੋਸਤੋ, ਚੌਦਾਂ ਹੀ ਟੋਪਿਕ ਹਨ, ਦੇਖੋ ਚੌਦਾਂ ਟੋਪਿਕ ਹਨ ਅਤੇ ਚੌਦਾਂ ਟੋਪਿਕਾਂ ਦੇ ਵਿੱਚੋਂ ਹੀ ਕੀ ਹੈ ਪੇਪਰ ਏ ਪੁੱਛਿਆ ਜਾਵੇਗਾ, ਮਤਲਬ ਕੀ ਹੈ ਪੰਜਾਬੀ ਪੇਪਰ ਦਾ ਜੋ ਸਿਲੇਬਸ ਹੈ, ਪੰਜਾਬੀ ਕੁਆਲੀਫਾਈ ਨੇਚਰ ਦਾ ਐਗਜ਼ਾਮ ਹੈ, ਇਸ ਦੇ ਵਿੱਚੋਂ ਪੁੱਛੇਗਾ। ਦੋਸਤੋ, ਆਪਾਂ ਸਮਾਨਾਰਥਕ ਵੀ ਕਰਾਂਗੇ, ਮੁਹਾਵਰੇ, ਅਖਾਣ, ਸ਼ਬਦਾਂ ਦੇ ਭੇਦ ਇਹ ਕਿੰਨੇ ਹੁੰਦੇ ਹਨ ਦੋਸਤੋ? ਇਹ ਅੱਠ ਪ੍ਰਕਾਰ ਦੇ ਹੁੰਦੇ ਹਨ, ਸ਼ਬਦ ਭੇਦ ਹੁੰਦੇ ਹਨ, ਨਾਮ, ਪੜਨਾਂਵ, ਕਿਰਿਆ, ਕਿਰਿਆ ਵਿਸ਼ੇਸ਼ਣ, ਈ ਟੀ ਸੀ।
ਕਰਾਏ ਜਾਣਗੇ। ਅਗੇਤਰ ਪਿਛੇਤਰ ਬਹੁਤ ਜ਼ਿਆਦਾ ਆਉਂਦੇ ਹਨ। ਵਚਨ ਬਦਲੋ, ਲਿੰਗ ਬਦਲੋ, ਵਿਸ਼ਰਾਮ ਚਿੰਨ੍ਹ ਵਾਲੇ ਕੁਐਸਚਨ, ਸ਼ਬਦਾਂ ਵਾਕਾਂ ਨੂੰ ਸ਼ੁੱਧ ਕਰਕੇ ਲਿਖੋ। ਦੋਸਤੋ, ਸਾਰੇ ਹਨ, ਚੌਦਾਂ ਟੌਪਿਕ ਹਨ ਅਤੇ ਤੁਹਾਨੂੰ ਸਾਰੇ ਕਰਵਾਏ ਜਾਣਗੇ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਰਿਹਾ ਕਰੋ। ਕੋਈ ਵੀ ਵੀਡੀਓ ਦੇਖਣੀ ਹੈ ਤਾਂ ਪੇਪਰ ਦੇ ਵਿੱਚ ਸਾਨੂੰ ਇੱਕ ਨੰਬਰ ਲੈਣਾ ਬਹੁਤ ਜ਼ਰੂਰੀ ਹੈ। ਇੱਕ ਨੰਬਰ ਪਿੱਛੇ ਰਹਿ ਗਏ ਤਾਂ ਕੀ ਹੈ, ਜੇਕਰ ਕੁਆਲੀਫਾਈ ਨੇਚਰ ਜੋ ਪੰਜਾਹ ਦੇ ਵਿੱਚੋਂ ਚੌਵੀ ਨੰਬਰ ਆ ਗਏ ਤਾਂ ਸਾਡੇ ਚੌਵੀ ਨੰਬਰ ਵੀ ਜ਼ੀਰੋ ਦੇ ਸਮਾਨ ਹਨ। ਤਾਂ ਅਸੀਂ ਪੱਚੀ ਨੰਬਰ ਲੈਣੇ ਹੀ ਲੈਣੇ ਹਨ। ਐਕਸਾਈਜ਼ ਦਾ ਪੇਪਰ ਜੋ ਹੋਇਆ ਸੀ, ਉਹਨਾਂ ਨੂੰ ਜ਼ਿਆਦਾ ਪਤਾ ਹੈ। ਤਾਂ ਦੋਸਤੋ, ਉਹ ਗੱਲ ਨਾ ਹੋਵੇ ਜੋ ਐਕਸਾਈਜ਼ ਪੇਪਰ 'ਚ ਹੋਈ ਸੀ। ਇਸ ਲਈ ਕੀ ਹੈ, ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਿਹਾ ਕਰੋ ਅਤੇ ਤੁਸੀਂ ਕੀ ਹੈ ਕੁਆਲੀਫਾਈ ਨੇਚਰ ਦਾ ਐਗਜ਼ਾਮ ਕਰੈਕ ਕਰਕੇ ਸੈਕਿੰਡ ਪੇਪਰ ਈਜ਼ੀਲੀ ਕਰ ਸਕਦੇ ਹੋ। ਤਾਂ ਦੋਸਤੋ, ਆਪਾਂ ਚੱਲਦੇ ਹਾਂ। ਇਹ ਤਾਂ ਸਨ ਗੱਲਾਂ ਮੋਟੀਵੇਟ ਜਿਹੜੀਆਂ ਤੁਹਾਨੂੰ ਕੀ ਆ ਪਤਾ ਹੋਣਾ ਚਾਹੀਦਾ ਹੈ, ਜਿਨ੍ਹਾਂ ਬਾਰੇ ਕੀ ਆ ਤੁਹਾਨੂੰ ਪਤਾ ਹੋਣਾ ਚਾਹੀਦਾ, ਨੌਲੇਜ ਹੋਣੀ ਚਾਹੀਦੀ ਹੈ। ਅਤੇ ਅੱਜ ਦੀ ਗੱਲ ਆਪਾਂ ਗੱਲ ਕਰੀਏ ਟੋਪਿਕ ਦੀ, ਤਾਂ ਉਹ ਹੈ ਸਾਡਾ ਵਿਰੋਧੀ ਸ਼ਬਦ ਹੈ। ਅਤੇ ਵਿਰੋਧੀ ਸ਼ਬਦ ਕਿਹੜੇ ਕਿਹੜੇ ਪੁੱਛੇ ਆ ਦੋਸਤੋ? ਇਹ ਸਾਰੇ ਕਿਹੜੇ ਹਨ? ਪੀ ਵਾਈ ਕਿਊ ਹਨ, ਮਤਲਬ ਕਿ ਪ੍ਰੀਵੀਅਸ ਈਅਰ ਕੁਐਸਚਨ ਦੇ ਵਿੱਚ ਪੁੱਛੇ ਗਏ ਹਨ। ਭਾਵੇਂ ਉਹ ਤੁਹਾਡਾ ਪੇਪਰ ਏ ਹੋਵੇ ਅਤੇ ਭਾਵੇਂ ਉਹ ਬੀ ਹੋਵੇ, ਦੋਨਾਂ ਦੇ ਲਈ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੇ ਹਨ ਵਿਰੋਧੀ ਸ਼ਬਦ। ਤਾਂ ਦੋਸਤੋ, ਕੁਆਲੀਫਾਈ ਪੰਜਾਬੀ ਦੀ ਗੱਲ ਕਰੀਏ ਤਾਂ ਉਸ ਦਾ ਸਿਲੇਬਸ ਤਾਂ ਕਹਿੰਦਾ ਹੀ ਹੈ ਵਿਰੋਧੀ ਸ਼ਬਦ। ਤਾਂ ਆਪਾਂ ਦੇਖਦੇ ਹਾਂ ਪਹਿਲਾਂ ਦੋਸਤੋ, ਇਹ ਕੀ ਹੈ? ਇਹ ਹੈ ਤੁਹਾਡਾ ਥਿਊਰੀ ਬੇਸਡ ਹੈ। ਥਿਊਰੀ ਤੋਂ ਬਾਅਦ ਕੀ ਆ, ਅਸੀਂ ਐਮ ਸੀ ਕਿਊ ਲਗਾਵਾਂਗੇ, ਜੋ ਕਿ ਐਮ ਸੀ ਕਿਊ ਮਤਲਬ ਕਿ ਉਸ ਤੋਂ ਬਾਅਦ ਜਦੋਂ ਮੌਕ ਟੈਸਟ ਹੋਵੇਗਾ ਸਾਰਿਆਂ ਨੂੰ ਕੰਬਾਈਨਡ ਕਰਕੇ, ਤਾਂ ਤੁਸੀਂ ਈਜ਼ੀਲੀ ਕਰ ਸਕੋਗੇ ਐਮ ਸੀ ਕਿਊ ਜੇਕਰ ਤੁਸੀਂ ਲਗਾਏ ਹੋਣਗੇ। ਤਾਂ ਦੋਸਤੋ, ਆਪਾਂ ਸਭ ਤੋਂ ਪਹਿਲਾਂ ਥਰੈਟੀਕਲ ਪੋਰਸ਼ਨ ਕਵਰ ਕਰਦੇ ਹਾਂ ਇਸ ਦਾ। ਇਸ ਦੇ ਵਿੱਚ ਸਭ ਤੋਂ ਪਹਿਲਾਂ ਕਹਿੰਦਾ ਹੈ ਈਰਖਾ। ਈਰਖਾ ਦਾ ਮਤਲਬ ਹੁੰਦਾ ਹੈ ਪਿਆਰ। ਇਕਹਿਰਾ ਦਾ ਮਤਲਬ ਹੁੰਦਾ ਹੈ ਦੂਹਰਾ। ਇੱਜ਼ਤ, ਬੇਇੱਜ਼ਤ ਜਾਂ ਬੇਇੱਜ਼ਤੀ, ਗਿੱਲਾ, ਸੁੱਕਾ, ਸੁਖੀ, ਦੁਖੀ। ਦੋਸਤੋ, ਇਹ ਐ ਨਾ ਕਿ ਸੌਖੇ ਜਿਹੇ ਹਨ, ਪੇਪਰ ਦੇ ਵਿੱਚ ਪੁੱਛੇ ਜਾ ਰਹੇ ਨੇ। ਇੱਕ ਨੰਬਰ ਸਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰ ਰਿਹਾ, ਭਾਵੇਂ ਉਹ ਸੌਖਾ ਮਿਲ ਜਾਵੇ ਅਤੇ ਭਾਵੇਂ ਥੋੜ੍ਹਾ ਜਿਹਾ ਉਂਗਲੀ ਟੇਢੀ ਕਰਨੀ ਪਵੇ, ਮਤਲਬ ਕੀ ਆ ਔਖਾ ਮਿਲੇ। ਸੁੰਗੜਨਾ, ਖਿਲਰਨਾ, ਸੁਚੱਜਾ, ਕੁਚੱਜਾ, ਸੁਣਿਆ, ਅਣਸੁਣਿਆ, ਸੁਲੱਖਣਾ, ਕੁਲੱਛਣਾ ਕੁਲੱਛਣਾ, ਸੁਲ੍ਹਾ, ਲੜਾਈ, ਸੂਤ, ਕਸੂਤ, ਸੋਕਾ, ਡੋਬਾ, ਸੋਗ ਦਾ ਮਤਲਬ ਕੀ ਵਿਰੋਧੀ ਸ਼ਬਦ ਕੀ ਹੁੰਦਾ ਹੈ? ਖੁਸ਼ੀ ਹੁੰਦਾ ਹੈ। ਦੋਸਤੋ, ਅੱਗੇ ਦੇਖੋ, ਬੜੇ ਵਧੀਆ ਵਿਰੋਧੀ ਸ਼ਬਦ ਹਨ ਜੋ ਕਿ ਤੁਸੀਂ ਪਹਿਲਾਂ ਦੇਖਿਆ, ਹੁਣ ਹੋਰ ਦੇਖੋ ਦੋਸਤੋ। ਸਦੀਵੀ ਦਾ ਹੁੰਦਾ ਹੈ ਸਦੀਵੀ ਵਕਤੀ, ਜੋ ਹਮੇਸ਼ਾ ਹਮੇਸ਼ਾ, ਤੇ ਵਕਤੀ ਕੀ ਆ ਗਿਆ ਸਾਡਾ, ਉਸਦਾ ਉਲਟ ਆ ਗਿਆ ਦੋਸਤੋ। ਸੱਭਿਆ, ਅਸੱਭਿਆ, ਸ਼ਰਾਬੀ, ਸੂਫੀ ਆ ਗਿਆ, ਸ਼ਰਧਾਲੂ, ਅਸ਼ਰਧਕ, ਸੁਤੰਤਰ, ਪਰਤੰਤਰ। ਦੋਸਤੋ, ਬਹੁਤ ਇੰਪੋਰਟੈਂਟ ਹੈ ਇਹ ਸੁਤੰਤਰ, ਪਰਤੰਤਰ, ਸੜੀਅਲ, ਹਸਮੁਖ, ਰੋਂਦੂ, ਹਸਮੁਖ, ਸਾਡਾ, ਤੁਹਾਡਾ, ਸਾਫ਼, ਗੰਦਾ, ਸਾਥੀ, ਵਿਰੋਧੀ, ਔਂਤਰਾ, ਸੌਂਤਰਾ, ਅੰਤਲਾ, ਆਰੰਭਕ, ਅੰਦਰ, ਬਾਹਰ, ਅੰਬਰ, ਧਰਤੀ, ਅੰਨ੍ਹਾ, ਸੁਜਾਖਾ। ਤੁਹਾਨੂੰ ਉੱਥੇ ਅੰਨਾ ਪਾ ਕੇ ਨਾ ਪਾ ਕੇ ਉੱਥੇ ਵਿਨਾਖਾ ਕਹਿ ਸਕਦਾ ਹੈ, ਉੱਥੇ ਵੀ ਸੁਜਾਖਾ ਹੀ ਆਵੇਗਾ। ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਅੰਨਾ ਨਾ ਆਇਆ ਤਾਂ ਉੱਥੇ ਵਿਨਾਖਾ ਆ ਜਾਵੇਗਾ। ਤਾਂ ਪੇਪਰ ਦੇ ਵਿੱਚ ਥੋੜ੍ਹਾ ਜਿਹਾ ਲੈਵਲ ਇਨਕਰੀਜ਼ ਕਰਨ ਦੇ ਲਈ ਉਹ ਇਸ ਤਰ੍ਹਾਂ ਦੇ ਵਰਡ ਪਾ ਦਿੰਦਾ ਹੈ। ਅੱਗੇ ਹੈ ਅੜਨਾ ਦਾ ਮਤਲਬ ਕੀ ਹੈ? ਟਲਣਾ। ਨੈਕਸਟ ਸਲਾਈਡ ਕਹਿੰਦੀ ਹੈ ਦੋਸਤੋ, ਹਾਨੀ, ਲਾਭ, ਲਾਭ ਜਾਂ ਹਾਨੀ ਵਾਲੇ, ਪ੍ਰੋਫਿਟ ਲੋਸ ਵਾਲੇ ਸਾਨੂੰ ਕੀ ਆ ਕੁਐਸਚਨ ਹੁੰਦੇ ਹਨ। ਹਾਰ, ਜਿੱਤ, ਸੌਣੀ, ਹਾੜੀ, ਹਾਲ, ਬੇਹਾਲ, ਸ਼ਬਦ, ਉਲਟ ਭਾਵੀ। ਦੋ ਦੇਖੋ ਦੋਸਤੋ, ਸ਼ਬਦ ਦਾ ਹੁੰਦਾ ਹੈ ਉਲਟ ਭਾਵੀ। ਜੇਕਰ ਪੇਪਰ 'ਚ ਆ ਗਿਆ ਸ਼ਬਦ ਤਾਂ ਉੱਥੇ ਕੂ ਸ਼ਬਦ ਪਾਇਆ ਹੋਇਆ ਤਾਂ ਕੀ ਆ ਡੋਲੂ ਮਾਂਜਿਆ ਜਾਵੇਗਾ, ਤੁਹਾਡਾ ਨੰਬਰ ਕੱਟਿਆ ਜਾਵੇਗਾ। ਤਾਂ ਦੋਸਤੋ ਧਿਆਨ ਨਾਲ ਕਰਨਾ ਹੈ, ਸ਼ਬਦ ਦਾ ਕੀ ਹੁੰਦਾ ਹੈ? ਉਲਟ ਭਾਵੀ ਹੁੰਦਾ ਹੈ। ਮਤਲਬ ਸ਼ਬਦ ਦਾ ਇੱਕ ਸਾਰਥਕ ਹੁੰਦਾ, ਇੱਕ ਨਿਰਾਰਥਕ ਹੁੰਦੇ ਆ। ਜਿਹਦਾ ਉਲਟ ਭਾਵ ਨਿਕਲਦਾ ਹੋਵੇ ਉਹ ਕੀ ਹੈ? ਸ਼ਬਦ ਦੇ ਉਲਟ ਹੁੰਦਾ ਹੈ। ਹਿੱਤ, ਘਿਰਨਾ, ਉਧਾਰ, ਨਕਦ, ਹੇਠਾਂ, ਉੱਤੇ, ਹੌਲਾ, ਭਾਰਾ, ਹੰਕਾਰੀ। ਦੋਸਤੋ ਹੰਕਾਰੀ ਨਿਰਮਾਣ, ਇੱਕ ਤਾਂ ਬੰਦਾ ਹੰਕਾਰ ਗਿਆ, ਇੱਕ ਕੀ ਹੈ ਉਸਨੇ ਨਿਰਮਾਣ ਕਰ ਲਿਆ। ਕਹਿ, ਅਕਹਿ, ਨਰਮ, ਕਠੋਰ, ਕਮਾਊ ਦਾ ਵਿਰੋਧੀ ਸ਼ਬਦ ਹੁੰਦਾ ਹੈ ਗਵਾਊ। ਕਮੀ, ਵਾਧਾ, ਸੱਜਰ, ਤੋਕੜ। ਵੈਰੀ ਵੈਰੀ ਇੰਪੋਰਟੈਂਟ ਦੋਸਤੋ, ਤੁਹਾਨੂੰ ਮੈਂ ਬਹੁ ਅਰਥਕ ਸ਼ਬਦ ਦੇ ਵਿੱਚ ਵੀ, ਬਹੁਤੇ ਸ਼ਬਦ ਦੀ ਥਾਂ ਇੱਕ ਸ਼ਬਦ ਵਿੱਚ ਵੀ ਕਿਹਾ ਸੀ, ਮੱਝ ਜਾਂ ਗਾਂ ਵਾਲੇ ਕੁਐਸਚਨ ਆਉਣਗੇ ਤਾਂ ਇੱਥੇ ਵੀ ਕੀ ਵਿਰੋਧੀ ਸ਼ਬਦ ਵਿੱਚ ਸੱਜਰ ਦਾ ਕੀ ਹੁੰਦਾ ਹੈ? ਤੋਕੜ ਹੁੰਦਾ ਹੈ। ਸੱਤ ਦਾ ਕੀ ਹੁੰਦਾ ਹੈ? ਅਸੱਤ ਹੁੰਦਾ ਹੈ। ਨੈਕਸਟ ਕਹਿੰਦਾ ਹੈ ਸੋਤੜ। ਦੇਖੋ ਦੋਸਤੋ, ਇਹ ਕੀ ਹੈ? ਪੇਪਰ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ, ਤਾਂ ਇਸ ਨੂੰ ਕੀ ਹੈ ਅਸੀਂ I M P ਕਹਿ ਦਿੰਦੇ ਹਾਂ। ਸੌਤੜ ਕੀ ਹੁੰਦਾ ਹੈ? ਹੁਸ਼ਿਆਰ। ਦੇਖੋ ਦੋਸਤੋ, ਉੱਥੇ ਹੁਸ਼ਿਆਰ ਦਾ ਆ ਗਿਆ ਵਿਰੋਧੀ ਸ਼ਬਦ, ਨਲਾਇਕ ਤਾਂ ਪਾਇਆ ਨਹੀਂ ਹੋਵੇਗਾ, ਉੱਥੇ ਕੀ ਹੁੰਦਾ ਹੈ? ਸੌਤੜ ਹੁੰਦਾ ਹੈ, ਯਾਦ ਰੱਖਣਾ ਇਹ। ਸੋਹਲਾ, ਗੋਰਾ, ਸੰਖੇਪ, ਵਿਸਥਾਰ, ਸੰਗਤ, ਕੁਸੰਗਤ। ਇੱਥੇ ਸੋਹਲਾ ਆਇਆ ਤਾਂ ਇੱਥੇ ਕੀ ਹੈ? ਗੋਰਾ, ਯਾਦ ਰੱਖਣਾ ਹੈ ਦੋਸਤੋ। ਕੁਝ ਕੁ ਕੀ ਆ ਤੁਹਾਨੂੰ ਸਮਝਣੇ ਸਮਝਣੇ ਪੈਣਗੇ ਤੇ ਕਈਆਂ ਨੂੰ ਰੱਟਾ ਲਾਉਣਾ ਪਵੇਗਾ, ਜਿਸ ਤਰ੍ਹਾਂ ਸੌਤੜ ਹੋ ਗਿਆ, ਸੋਹਲਾ ਹੋ ਗਿਆ। ਸੰਗਤ, ਕੁਸੰਗਤ, ਸੰਗਾਊ, ਨੀਝੱਕ, ਇਹ ਵੀ ਯਾਦ ਰੱਖਣਾ ਤੁਸੀਂ, ਨਿਝੱਕ, ਇਹ ਵੀ ਇੰਪੋਰਟੈਂਟ ਹੈ, ਮੋਸਟ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਸੰਗਾਊ, ਨੀਝੱਕ, ਸੰਘਣਾ, ਪਤਲਾ, ਸੰਜੋਗ, ਵਿਜੋਗ, ਸੰਝ ਸਵੇਰਾ, ਯਾਦ ਰੱਖਣਾ ਸੰਝ ਸਵੇਰਾ ਹੁੰਦਾ ਹੈ, ਹਨੇਰਾ ਸਵੇਰਾ ਨਹੀਂ ਹੁੰਦਾ, ਸੰਝ ਸਵੇਰਾ ਹੁੰਦਾ ਹੈ। ਸੰਮਤੀ ਦਾ ਕੀ ਹੁੰਦਾ ਹੈ? ਮਤਭੇਦ ਹੁੰਦਾ ਹੈ। ਸ਼ਾਂਤੀ, ਅਸ਼ਾਂਤੀ, ਹੱਸਣਾ, ਰੋਣਾ, ਸਿਆਣਾ, ਕਮਲਾ, ਸਿੱਧਾ, ਪੁੱਠਾ, ਸੀਤ, ਨਿੱਘ, ਸੁਆਦੀ ਦਾ ਕੀ ਹੁੰਦਾ? ਬੇਸੁਆਦੀ, ਸੁਹਾਗਣ, ਵਿਧਵਾ, ਸੁਸਤ, ਚੁਸਤ। ਦੋਸਤੋ, ਇਹ ਸੀ ਬਹੁਤ ਜ਼ਿਆਦਾ ਇੰਪੋਰਟੈਂਟ, ਮੋਸਟ ਇੰਪੋਰਟੈਂਟ ਕੁਐਸਚਨ ਸਨ, ਮਤਲਬ ਕੀ ਹੈ I M P question ਸਨ ਇਹ। ਤੁਹਾਡੇ ਕੋਈ ਵੀ ਪੇਪਰ, ਭਾਵੇਂ E T T ਵਾਲਿਆਂ ਦਾ ਪੇਪਰ ਹੋਵੇ, ਭਾਵੇਂ ਕੀ ਹੈ Punjab police constable ਦਾ ਪੇਪਰ ਹੋਵੇ, seniorassistant ਦਾ ਹੋਵੇ, ਲੇਬਰ ਇੰਸਪੈਕਟਰ ਦਾ ਹੋਵੇ, P triple S B clerk ਦਾ ਹੋਵੇ, ਈ ਟੀ ਸੀ ਜਿੰਨੇ ਵੀ ਪੇਪਰ, ਜਿਸ ਤਰ੍ਹਾਂ ਕਿ ਅੱਗੇ ਆਉਣਾ ਹੈ vdo ਆਉਣਾ ਹੈ, patwari ਆਉਣਾ ਹੈ, ਐਕਸਾਈਜ਼ ਆਉਣਾ ਹੈ, puda ਆਉਣਾ ਹੈ, ਈ ਟੀ ਸੀ ਜਿੰਨੇ ਵੀ ਹਨ ਸਾਰੇ ਪੇਪਰਾਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤਾਂ ਦੋਸਤੋ, ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਵੀਡੀਓ ਐਂਡ ਤੱਕ ਦੇਖੀ ਹੈ। ਤਾਂ ਉਹ ਪੇਪਰ ਦੇ ਵਿੱਚ ਆ ਕੇ ਇਹ ਦੇਖ ਕੇ ਕੁਐਸਚਨ ਨੂੰ ਸਿੱਧਾ ਕਰ ਦੇਣਗੇ, ਕਿਉਂਕਿ ਵਿਰੋਧੀ ਸ਼ਬਦ ਕੋਈ ਕੈਨੇਡਾ ਤੋਂ ਨਹੀਂ ਲੈ ਕੇ ਆਵੇਗਾ, ਇੱਥੋਂ ਹੀ ਪਾਏ ਜਾਣਗੇ। ਅੱਠਵੀਂ ਕਲਾਸ ਦੀ ਬੁੱਕ ਵਿੱਚੋਂ, ਸੱਤਵੀਂ, ਪੰਜਵੀਂ, ਦਸਵੀਂ, ਇਸੇ ਕੀ ਹੈ ਵਿਆਕਰਨ ਦੇ ਕੁਐਸਚਨ ਹਨ। ਤਾਂ ਵਿਰੋਧੀ ਸ਼ਬਦ ਕੀ ਹੈ ਇਹੀ ਆਉਣਗੇ ਦੋਸਤੋ, ਕੋਈ ਜ਼ਿਆਦਾ ਟਫ ਨਹੀਂ ਪੁੱਛੇ ਜਾਣਗੇ। ਬਸ ਹਾਂ, ਜਿਸ ਤਰ੍ਹਾਂ ਕਿ ਹੁਸ਼ਿਆਰ ਦਾ ਤੁਹਾਨੂੰ ਮੈਂ ਕਿਹਾ ਸੀ, ਇੱਕ ਦੋ ਤਿੰਨ ਸ਼ਬਦ ਆਏ ਹਨ ਜੋ ਕਿ ਤੁਹਾਨੂੰ ਥੋੜ੍ਹੇ ਜਿਹੇ ਯਾਦ ਰੱਖਣੇ ਪੈਣਗੇ। ਤਾਂ ਦੋਸਤੋ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।